ਉਹਨਾਂ ਦੇ ਵਾਸਤੇ ਰਾਜੇ ਦੀ ਕੋਈ ਹੈਸੀਅਤ ਨਹੀਂ, ਜੰਗਲ ਦੇ ਵਿੱਚ ਹੈ। ਉਹ ਰਾਜੇ ਨੂੰ ਫੜ ਕੇ ਲੈ ਗਏ ਨੇ। ਉਹਨਾਂ ਦਾ ਕੋਈ ਤਿਉਹਾਰ ਸੀ, ਉਹਨਾਂ ਨੇ ਰਾਜੇ ਨੂੰ ਬਲੀ ਦੇਣ ਵਾਸਤੇ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਕਿ ਅੱਜ ਅਸੀਂ ਰਾਜੇ ਦੀ ਆਪਣੇ ਦੇਵਤੇ ਦੇ ਅੱਗੇ ਬਲੀ ਦੇਵਾਂਗੇ। ਜਦੋਂ ਰਾਜੇ ਦੀ ਬਲੀ ਦੇਣ ਲੱਗੇ, ਜਿਹੜਾ ਉਹਨਾਂ ਦਾ ਸਰਦਾਰ ਹੈ ਉਹਦਾ ਧਿਆਨ ਰਾਜੇ ਦੇ ਹੱਥ ਤੇ ਪਿਆ। ਉੱਚੀ ਆਵਾਜ਼ ਦੇ ਕੇ ਕਹਿਣ ਲੱਗਿਆ, ਉਹ ਇਹਦੀ ਬਲੀ ਨਹੀਂ ਦਿੱਤੀ ਜਾ ਸਕਦੀ। ਉਹ ਪੁੱਛਦੇ ਕਿਉਂ? ਕਹਿੰਦੇ ਕਿਉਂਕਿ ਇਹ ਅਪੰਗ ਹੈ, ਇਹ ਅੰਗਹੀਣ ਹੈ। ਜਿਹੜਾ ਬੰਦਾ ਅੰਗਹੀਣ ਹੈ ਨਾ, ਉਹਦੀ ਬਲੀ ਨਹੀਂ ਦਿੱਤੀ ਜਾ ਸਕਦੀ। ਤੇ ਉਹ ਕਹਿਣ ਲੱਗਿਆ, ਇਹਦੀ ਇੱਕ ਉਂਗਲ ਕੱਟੀ ਹੋਈ, ਇਹਦੀ ਬਲੀ ਨਹੀਂ ਦਿੱਤੀ ਜਾ ਸਕਦੀ, ਇਹਨੂੰ ਛੱਡ ਦਿਓ, ਇਹਨੂੰ ਆਜ਼ਾਦ ਕਰ ਦਿਓ। ਰਾਜਾ ਆਜ਼ਾਦ ਹੋ ਗਿਆ ਤੇ ਮੰਤਰੀ ਦੀ ਗੱਲ ਚੇਤੇ ਆਈ, ਜਿਸ ਦਿਨ ਮੇਰੀ ਉਂਗਲ ਵੱਢੀ ਗਈ ਸੀ, ਮੇਰੇ ਮੰਤਰੀ ਨੇ ਕਿਹਾ ਸੀ ਪਰਮਾਤਮਾ ਜੋ ਕਰਦਾ ਭਲਾ ਕਰਦਾ, ਜੇ ਕਿਤੇ ਅੱਜ ਮੇਰੀ ਉਂਗਲ ਸਾਬਤ ਹੁੰਦੀ, ਅੱਜ ਇਹਨਾਂ ਨੇ ਮੈਨੂੰ ਜਾਨੋਂ ਮਾਰ ਦੇਣਾ ਸੀ, ਮੇਰੀ ਬਲੀ ਦੇ ਦੇਣੀ ਸੀ। ਉਂਗਲ ਵੱਢੀ ਗਈ, ਮੰਤਰੀ ਸੱਚ ਕਹਿੰਦਾ, ਪਰਮਾਤਮਾ ਜੋ ਕਰਦਾ ਉਹ ਭਲਾ ਕਰਦਾ ਹੈ। ਰਾਜਾ ਵਾਪਸ ਉਸ ਖੂਹ ਦੇ ਕੰਢੇ ਤੇ ਆਇਆ, ਰੱਸੀ ਪਾ ਕੇ ਵਜ਼ੀਰ ਨੂੰ ਬਾਹਰ ਕੱਢਿਆ ਤੇ ਘੁੱਟ ਕੇ ਗਲ ਨਾਲ ਲਾ ਕੇ ਕਹਿੰਦਾ, ਮੰਤਰੀ ਮੈਂ ਤੇਰੇ ਨਾਲ ਧੱਕਾ ਕੀਤਾ, ਮੈਂ ਤੇਰੇ ਨਾਲ ਜ਼ੁਲਮ ਕੀਤਾ, ਤੈਨੂੰ ਖੂਹ ਵਿੱਚ ਸੁੱਟ ਦਿੱਤਾ, ਮੈਂ ਤੇਰੇ ਕੋਲੋਂ ਖਿਮਾ ਮੰਗਦਾ, ਜੇ ਅੱਜ ਮੇਰੀ ਉਂਗਲ ਕੱਟੀ ਨਾ ਹੁੰਦੀ ਤੇ ਮੇਰੀ ਬਲੀ ਦੇ ਦੇਣੀ ਸੀ, ਮੇਰੀ ਮੌਤ ਹੋ ਜਾਣੀ ਸੀ। ਤੇ ਮੰਤਰੀ ਹੱਸ ਕੇ ਕਹਿੰਦਾ, ਰਾਜਨ ਪਰਮਾਤਮਾ ਜੋ ਕਰਦਾ ਨਾ ਭਲਾ ਹੀ ਕਰਦਾ, ਤੇਰੀ ਤੇ ਉਂਗਲ ਕੱਟੀ ਸੀ, ਤੂੰ ਤੇ ਬਚ ਜਾਣਾ ਸੀ, ਪਰ ਜੇ ਮੈਂ ਖੂਹ ਵਿੱਚ ਨਾ ਡਿੱਗਿਆ ਹੁੰਦਾ, ਸੱਚ ਕਰਕੇ ਜਾਣੀ ਉਹਨਾਂ ਮੈਨੂੰ ਫੜ ਕੇ ਲੈ ਜਾਣਾ ਸੀ, ਤੇਰੀ ਜਾਨ ਬਚ ਜਾਣੀ ਸੀ, ਉਹਨਾਂ ਮੇਰੀ ਬਲੀ ਦੇ ਦੇਣੀ ਸੀ। ਤੂੰ ਮੈਨੂੰ ਖੂਹ ਵਿੱਚ ਸੁੱਟ ਕੇ ਚੰਗਾ ਹੀ ਕੀਤਾ, ਤੇਰੇ ਰਾਹੀਂ ਪਰਮਾਤਮਾ ਨੇ ਮੈਨੂੰ ਖੂਹ ਵਿੱਚ ਸੁੱਟ ਦਿੱਤਾ ਕਿ ਇਹਦੀ ਵੀ ਜਾਨ ਬਚ ਜਾਏ। ਅਸਲ ਵਿੱਚ ਪਰਮਾਤਮਾ ਜੋ ਕਰਦਾ ਉਹ ਭਲਾ ਹੀ ਕਰਦਾ ਹੈ। ਸਾਧ।